ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਬਰਗਾੜੀ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਹਾਈਵੇ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਰੂਟੀਨ 'ਚ ਵਿਕਰੀ ਵਾਲੀਆਂ ਆਉਂਦੀਆਂ। ਸ਼ੁਰੂਆਤ 'ਚ ਹੀ ਦੱਸ ਦਿਆਂ ਦੋਸਤੋ ਵੀ ਇੱਕ ਤਾਂ ਇਹ ਝੋਟੀ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਬੱਚਾ ਫੀਮੇਲ ਕਾਫ ਹੈ, ਕੱਟੀ ਨੂੰ ਇਹਨੇ ਜਨਮ ਦਿੱਤਾ ਹੈ, ਵਿਕਾਊ ਹੈ। ਇਹ ਤੋਂ ਇਲਾਵਾ ਇੱਕ ਤੋਕੜ ਗਾਂ ਹੈ, ਇਹ ਵੀ ਫੋਰ ਸੇਲ ਆ, ਲਾਲ ਰੰਗ ਦੇ ਵਿੱਚ ਤੁਸੀਂ ਇਹਨੂੰ ਦੇਖ ਰਹੇ ਹੋ। ਇੱਕ ਝੋਟੀ ਮਾਰਕਿੰਗ ਨੀਲੀ ਰਾਵੀ ਵਾਲੀ ਹੈ, ਇਹਦੇ ਨਾਲ ਵੀ ਬੱਚਾ ਕੱਟੀ, ਇਹ ਵੀ ਫੋਰ ਸੇਲ ਹੈ। ਤੇ ਇੱਕ ਹੋਰ ਮੱਝ, ਇਹ ਹਜੇ ਕੁਝ ਟਾਈਮ ਪਹਿਲਾਂ, ਕੁਝ ਮਿੰਟ ਪਹਿਲਾਂ ਹੀ ਸੂ ਕੇ ਹਟੀ ਹੈ ਤੇ ਇਹਨੇ ਵੀ ਕੱਟੀ ਨੂੰ ਜਨਮ ਦਿੱਤਾ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਨਗ ਜਿਹੜਾ ਜਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ, ਕਾਲ ਕਰਕੇ ਇੱਥੇ ਆ ਜਾਇਓ, ਜਿਹੜਾ ਪਸ਼ੂ ਜਚ ਗਿਆ ਉਹਦੀ ਤਸੱਲੀ ਕਰਕੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ, ਤੇ ਇਹ ਤੁਹਾਨੂੰ ਚਾਰ ਨਗ ਅੱਜ ਦੀ ਵੀਡੀਓ 'ਚ ਦਿਖਾਉਣੇ ਆ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਪ੍ਰੀਤ, ਅੱਜ ਚਾਰ ਨਗ ਆਪਾਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਇਹ ਝੋਟੀ ਕਿੰਨਵਾਂ ਸੂਆ ਸੂਈ?
ਦੂਜੇ ਸੂਏ ਹੈ ਜੀ। ਇਹਨੂੰ 20-25 ਮਿੰਟ ਹੋਏ ਸੂਈ ਨੂੰ।
ਠੀਕ ਹੈ।
ਹਾਂਜੀ।
ਬੱਚਾ ਇਹਨੇ ਕੱਟੀ ਦਿੱਤੀ ਹੈ?
ਕੱਟੀ ਦਿੱਤੀ ਹੈ।
ਜੈਡ ਬਲੈਕ ਹੀ ਦਿਸਦੀ ਕੱਟੀ ਤਾਂ।
ਜੈਡ ਬਲੈਕ ਹੀ ਹੈ ਜੀ ਕੱਟੀ। ਮਾਲਕਾਂ ਦੇ ਦੱਸਣ ਦੇ ਮੁਤਾਬਕ ਬਹੁਤ ਚੰਗਾ ਸੀਮਨ ਭਰਾਇਆ ਸੀ, ਆਪਾਂ ਨੂੰ ਨਹੀਂ ਪਤਾ, ਉਹਨਾਂ ਨੇ ਦੱਸਿਆ ਨਹੀਂ।
ਠੀਕ ਹੈ।
ਵੀ ਕੱਟੀ ਆਪਾਂ ਨੂੰ ਦੱਸਦੀ ਹੈ ਵੀ ਚੰਗੇ ਸੀਮਨ ਦੀ।
ਕੀ ਰੇਟ ਰਹੂਗਾ ਮੱਝ ਦਾ ਬਾਈ?
ਇਹਦਾ 1.10 ਜੀ।
1,10,000।
ਹਾਂਜੀ।
ਦੋਸਤੋ, ਡਿਮਾਂਡ 1,10,000 ਹੈ, ਜੈਡ ਬਲੈਕ ਹੀ ਮੱਝ ਹੈ ਤੇ ਜੈਡ ਬਲੈਕ ਕੱਟੀ ਨੂੰ ਇਹਨੇ ਜਨਮ ਦਿੱਤਾ ਹੈ। ਤੋਰ ਗਏ ਵੀਰੇ ਨੂੰ, ਅੰਦਰ ਅੰਦਰ ਹੀ ਤੋਰ ਦਿਓ, ਤੂੰ ਰਹਿਣ ਦੇ ਭਾਵੇਂ ਗੁਰਪ੍ਰੀਤ, ਇਹ ਬਾਈ ਤੋਰ ਦੂਗਾ। ਦੋਸਤੋ, ਵੀਰ ਦਾ ਐਕਸੀਡੈਂਟ ਹੋ ਗਿਆ ਜਿਹਦੇ ਕਰਕੇ ਥੋੜੀ ਸੱਟ ਲੱਗੀ ਹੈ ਪਸਲੀਆਂ ਦੇ ਉੱਤੇ। ਸੋ ਦੂਜਾ ਸੂਆ ਸੂਈ ਹੈ ਦੋਸਤੋ, ਜੈਡ ਬਲੈਕ ਕੱਟੀ ਨੂੰ ਜਨਮ ਦਿੱਤਾ ਹੈ।
ਨੇੜੋਂ ਫੜੀ, ਨੇੜੋਂ ਐ ਤੂੰ।
ਹਜੇ ਥੋੜਾ ਟਾਈਮ ਹੋਇਆ ਸੂਈ ਨੂੰ, ਸੋ ਜੇਰ ਅਜੇ ਇਹਦੀ ਪੈਣ ਵਾਲੀ ਹੈ। ਥਣ ਬੜਾ ਚੰਗਾ ਲੱਗਾ, ਥਣਾਂ 'ਚ ਬਿੱਥੀ ਸੋਹਣੀ ਹੈ, ਹਵਾਨੇ ਦੀ ਤਿਆਰੀ ਤੁਸੀਂ ਦੇਖ ਲਓ, ਬਾਹਰ ਨਹੀਂ ਕੱਢਦੇ ਹਵਾ ਚਾ ਕੱਢ ਲਾ ਫਿਰ।
ਕੱਢ ਲਾ, ਕੱਢ ਲਾ।
ਉਹ ਢਾਂਚਾ ਦੇਖ ਲਿਓ ਦੋਸਤੋ ਇਹਦਾ। 1,10,000 ਇਹਦੀ ਡਿਮਾਂਡ ਹੈ। ਸੋਹਣੀ ਮੱਝ ਹੈ, ਸੋਹਣੀ ਝੋਟੀ, ਦਰਮਿਆਨੇ ਜਿਹੇ ਕੱਦ 'ਚ, ਸਾਫ ਸੁਥਰੀ ਥੱਲੋਂ। ਮੋੜ ਲਾ ਬਾਈ। ਸਿੰਗ ਵੀ ਨੇੜੇ ਹੀ ਮੁੜਿਆ ਹੋਇਆ ਤੇ ਢਾਂਚਾ ਸੋਹਣਾ। 1,10,000 ਰੇਟ ਹੈ। ਜੇਰ ਜਦੋਂ ਇਹ ਸਿੱਟ ਦੂਗੀ ਤਾਂ ਉਹਦੀ ਫੋਟੋ ਜਾਂ ਵੀਡੀਓ ਬਾਈ ਬਣਾ ਕੇ ਰੱਖ ਲੂਗਾ, ਤੁਸੀਂ ਕੰਟੈਕਟ ਕਰ ਲਓਗੇ। ਹਵਾਨਾ ਸਾਫ ਸੁਥਰਾ ਸੋਹਣਾ ਹੈ, ਥਣ ਚੰਗਾ ਹੈ, ਬਿਨਾਂ ਸ਼ੱਕ ਜੇ ਥਣ ਚੰਗਾ ਹੈ ਤਾਂ ਆਸ ਇਹੀ ਹੈ ਵੀ ਇਹਦੀ ਚੁਆਈ ਵੀ ਬਹੁਤ ਸੋਹਣੀ ਹੋਊਗੀ। 1,10,000 ਡਿਮਾਂਡ ਹੈ, ਥੋੜਾ ਬਹੁਤ ਮਾਣ ਤਾਨ ਹੋਊਗਾ ਵਿੱਚੋਂ, ਗੁੰਜਾਇਸ਼ ਹੁੰਦੀ ਹੈ ਥੋੜੀ ਬਹੁਤੀ ਰੇਟ ਦੇ ਵਿੱਚ, ਕਿਉਂਕਿ ਹਰੇਕ ਵੀਰ ਚਾਹੁੰਦਾ ਹੈ ਵੀ ਜਦੋਂ ਸੌਦਾ ਕਰੇ ਤਾਂ ਉਹਦਾ ਮਾਣ ਤਾਨ ਹੋਵੇ ਵਿੱਚੋਂ, ਤਾਂ ਉਹ ਜ਼ਰੂਰ ਕੀਤਾ ਜਾਊਗਾ। ਪਿਛਾਂਹ ਨੂੰ ਵੀ ਹਵਾਨਾ ਚੰਗਾ, ਅੱਗੇ ਨੂੰ ਵੀ ਚੰਗਾ, ਕੱਟੀ ਜੈਡ ਬਲੈਕ ਆ ਬਿਲਕੁਲ, ਤੇ ਮੱਝ ਵੀ ਠੀਕ ਹੈ, ਚੁਆਈ ਬਾਈ ਦੱਸਦਾ ਚੰਗੀ, ਵੈਸੇ ਤਾਂ ਥਣ ਹੀ ਦੱਸਦਾ ਇਹਦੀ ਚੁਆਈ ਚੰਗੀ ਹੋਊਗੀ।
ਚੋਣ ਬਹੁਤ ਚੰਗਾ ਲੱਗਿਆ ਜੀ।
ਬੱਚਾ ਲਾ ਕੇ ਮਾਰਦੀ ਬਾਈ ਧਾਰਾਂ, ਬੱਚਾ ਲਾ ਲਈ ਗੁਰਪ੍ਰੀਤ। ਸੋ ਮੱਝ ਨੂੰ ਥੋੜਾ ਬੱਚਾ ਲਾਉਣਾ ਜ਼ਰੂਰੀ ਹੁੰਦਾ, ਉਦੋਂ ਬਾਅਦ ਚ ਧਾਰਾਂ ਜਿਹੜੀਆਂ ਮਾਰ ਸਕਦੇ।
ਸੋ ਧਾਰਾਂ ਤੁਸੀਂ ਦੇਖ ਲਓ ਦੋਸਤੋ, ਬੌਲਾ ਹੀ ਹੈ ਹਜੇ ਸੰਘਣਾ। ਛੱਡ ਦੇ ਬਾਈ, ਅਗਲੇ ਥਣਾਂ ਚੋਂ ਵੀ ਮਾਰ ਦੇ ਧਾਰਾਂ। ਠੀਕ ਹੈ, ਓਕੇ। ਪੋਲੀ ਚਵਾਈ ਹੈ ਦੋਸਤੋ ਵੈਸੇ ਤੇ ਇਹਦਾ ਬੱਚਾ ਜਿਹੜਾ ਉਹ ਕੱਟੀ, ਹਜੇ ਹੁਣ ਬੱਚਾ ਦੁੱਧ ਪੀਣ ਲੱਗੂਗਾ, ਉਦੋਂ ਬਾਅਦ ਚ ਪਸ਼ੂ ਖੁਸ਼ ਹੋ ਕੇ ਪਸਮਦਾ, ਭਾਵੇਂ ਤਾਜ਼ਾ ਸੂਆ ਹੋਵੇ। ਇਹ ਤੋਂ ਬਿਨਾਂ ਇੱਕ ਝੋਟੀ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਮਾਰਕਿੰਗ ਨੀਲੀ ਰਾਵੀ ਵਾਲੀ ਹੈ, ਬਾਕੀ ਇਹਦੀ ਨਸਲ ਤੁਸੀਂ ਆਪ ਹੀ ਸਮਝ ਲਓ। ਕਿੰਨਵਾਂ ਸੂਆ ਸੂਈ ਹੈ ਗੁਰਪ੍ਰੀਤ?
ਦੂਜੇ ਸੂਏ ਤੋਂ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਅੱਜ?
ਇਹਨੂੰ ਅੱਜ 8ਵਾਂ ਦਿਨ ਹੈ ਜੀ।
ਹੁਣ ਦੁੱਧ ਕਿੰਨਾ ਹੋਊਗਾ?
10 ਲੀਟਰ ਤਿਆਰ ਹੈ ਜੀ।
10 ਲੀਟਰ ਦੋਵਾਂ ਟਾਈਮਾਂ ਦਾ ਦੇ ਰਹੀ ਹੈ।
ਹਾਂਜੀ,
ਅੱਛਾ, ਲੀਟਰ ਆਪਾਂ ਇਹ ਮਿੰਤੀ ਵਾਲਾ ਦੱਸ ਰਹੇ ਹਾਂ।
ਮਿਹਨਤੀ ਵਾਲਾ ਜੀ।
ਠੀਕ ਹੈ। ਬੱਚਾ ਤੇ ਇਹਦੇ ਨਾਲ ਵੀ ਕੱਟੀ ਹੈ ਨਾ, ਇਹਦਾ ਰੇਟ ਕੀ ਰਹੂਗਾ?
ਹਾਂਜੀ, ਕੱਟੀ। ਇਹਦਾ ਜੀ 1.12।
1,12,000।
ਹਾਂਜੀ,
ਠੀਕ ਹੈ, ਤੋਰੀਏ ਬਾਈ ਨੂੰ ਵੀ। ਸੋ ਦੋਸਤੋ 1,12,000 ਰੇਟ ਹੈ। ਹਫਤਾ 10 ਦਿਨ ਹੋਏ ਆ ਸੂਈ ਨੂੰ ਤੇ 10 ਲੀਟਰ ਮਿੰਤੀ ਵਾਲਾ ਦੁੱਧ ਹੈ, ਕਿਉਂਕਿ ਇੱਕ ਵੀਰ ਦਾ ਕਮੈਂਟ ਆਇਆ ਸੀ ਵੀ ਦੁੱਧ ਕਿਲੋ ਜਾਂ ਮਿੰਤੀ 'ਚ ਦੱਸਿਆ ਕਰੋ, ਤਾਂ ਇਹ ਤੁਸੀਂ ਡੱਬੇ ਮਾਰ ਸਕਦੇ ਹੋ, ਮਿੰਤੀ ਕਰ ਸਕਦੇ ਹੋ 10 ਲੀਟਰ ਦੀ। ਅੱਗੇ ਨੂੰ ਥੋੜਾ ਹਵਾਨਾ ਦਿਖਾਉਂਦੀ ਹੈ, ਬਾਕੀ ਵੀਡੀਓ ਸ਼ਾਮ ਦੇ ਟਾਈਮ ਦੀ ਹੈ, ਭਰੀ ਨੂੰ ਤੁਸੀਂ ਦੇਖ ਰਹੇ ਹੋ। ਥਣ ਥੋੜਾ ਅਸੀਂ ਬੱਚੇ ਲਾਤੇ ਸੀਗੇ ਪਸਮਾ ਦੇ ਵਿੱਚ ਹੀ ਤੁਸੀਂ ਦੇਖੋਗੇ, ਕਿਉਂਕਿ ਪਸ਼ੂ ਸ਼ਾਮ ਦਾ ਟਾਈਮ ਆ ਤਾਂ ਥੋੜਾ ਜੋਸ਼ ਪਾ ਜਾਂਦਾ ਹਵਾਨੇ ਦੇ ਵਿੱਚ। ਕੱਦ ਕਾਠ ਚੰਗਾ, ਲੰਬਾਈ ਚੰਗੀ ਹੈ। 1,12,000 ਰੇਟ ਹੈ, 10 ਲੀਟਰ ਦੁੱਧ ਇਸ ਟਾਈਮ ਹੈਗਾ। ਬਾਕੀ ਅੱਗੇ ਪੂਰੀ ਸੇਵਾ ਨਾਲ ਕਿੰਨਾ ਕੁ ਦੁੱਧ ਦੇ ਦੂਗੀ ਉਹ ਤੁਹਾਡੀ ਸਮਝ ਹੈ, ਤੁਸੀਂ ਦੇਖ ਲਓ ਵੀ ਤੁਸੀਂ ਕਿੰਨਾ ਦੁੱਧ ਚੋ ਸਕਦੇ ਹੋ ਇਸ ਝੋਟੀ ਤੋਂ। ਇੱਕ ਗਾਂ ਦੱਸੋ ਇਹ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ। ਗੁਰਪ੍ਰੀਤ ਬਾਈ, ਕਿੰਨਾ ਕੁ ਚਿਰ ਹੋ ਗਿਆ ਉਹ ਇਹਨੂੰ ਸੂਈ ਨੂੰ?
ਇਹਨੂੰ ਸਹੀ 4.5 ਮਹੀਨੇ ਹੋ ਗਏ ਜੀ। ਕੋਈ ਗੱਪ ਵਾਲੀ ਗੱਲ ਨਹੀਂ ਗੀ, ਆਪਾਂ ਗੱਪ ਮਾਰਨਾ ਨਹੀਂਗਾ।
ਠੀਕ ਹੈ। ਦੁੱਧ ਹੁਣ ਕਿੰਨਾ ਦੇ ਰਹੀ?
ਠੀਕ ਹੈ, ਇਸ ਟਾਈਮ ਇਹਦੇ ਥੱਲੇ 11 ਕਿਲੋ ਦੁੱਧ।
ਇਹ ਗੱਭਣ ਨਹੀਂ ਹਜੇ ਹੋਈ?
ਨਹੀਂ, ਗੱਭਣ ਨਹੀਂ, ਟੀਕਾ ਭਰਾਇਆ ਸੀਗਾ, ਆਪਾਂ ਨਹੀਂ ਕਹਿ ਸਕਦੇ ਗੱਭ ਹੈ, ਉਹ ਅਗਲੇ ਦੇ ਕਰਮਾਂ ਦੀ।
ਠੀਕ ਹੈ, ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਇਹਦਾ 35,000 ਰੁਪਏ।
ਤੋਰੀ ਬਾਈ, ਭਾਈ ਦੀ ਤਾਂ ਨਹੀਂ ਵਾਲਾ।
ਨਹੀਂ ਨਹੀਂ,
ਸੋ 12 ਲੀਟਰ ਦੁੱਧ, 11-12 ਲੀਟਰ ਦੁੱਧ ਦੋਸਤੋ ਇਸ ਟਾਈਮ ਇਹਦੇ ਥੱਲੇ ਹੈਗਾ। ਸੂਈ ਨੂੰ 4.5 ਮਹੀਨੇ ਹੋ ਗਏ, ਗਰਮੀ 'ਚ ਸੂਈ ਸੀ। ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ, ਥਣ ਚੰਗਾ ਹੈ। ਸੋ ਦੋਸਤੋ ਥੱਲਿਓਂ ਨਾਟ ਰਹਿਣ ਦੋ, ਨਹੀਂ ਆਈਂ ਦਿਖਾ ਦਿੰਦੇ ਆ।
ਆਏ ਉਹ ਨਟ ਪਾਇਆ ਵਾ ਜੀ।
ਸੋ ਦੋਸਤੋ ਵੈਸੇ ਵੀ ਆਪਾਂ ਨੂੰ ਪਤਾ ਵੀ ਇਹ ਬਾਈ ਆਪ ਕੰਮ ਕਰਦਾ ਪਸ਼ੂਆਂ ਵਾਲੇ ਪਾਸੇ, ਬੱਚਾ ਪੜ੍ਹਾਈ ਕਰਦਾ, ਤੇ ਅੱਜ ਕਿਉਂਕਿ ਸੱਟ ਲੱਗਣ ਕਰਕੇ ਫਿਰ ਪਸ਼ੂ ਵੀ ਛੋਟਾ ਵੀਰ ਤੋਰ ਕੇ ਦਿਖਾ ਰਿਹਾ। ਹਵਾਨਾ ਦੇਖ ਲਓ, ਪਾਸ ਤੁਸੀਂ ਕਰ ਲਿਓ। 35,000 ਰੇਟ ਹੈ, ਥੋੜਾ ਬਹੁਤ ਮਾਨਤਾਨ ਹੋ ਜਾਊਗਾ। ਸੋ ਰੁੱਤ 'ਚ ਹੁਣ ਜਿਵੇਂ ਠੰਡ ਦਾ ਟਾਈਮ ਆ ਗਿਆ ਤੇ ਆਈ ਕਰਾ ਲਿਓ, ਜੇ ਗੱਭਣ ਰਹਿ ਜੂਗੀ ਪਾਊਡਰ ਵਗੈਰਾ ਇਹਨੂੰ ਪਾਉਣ ਦੀ ਲੋੜ ਜ਼ਰੂਰ ਪਊਗੀ। ਸੋ ਸੀਮਨ ਭਾਵੇਂ ਜਰਸੀ ਭਰਾ ਲਿਓ। ਇੱਕ ਝੋਟੀ ਹੋਰ ਵਿਕਾਊ ਹੈ, ਇਹ ਕਿੰਨਵਾਂ ਸੂਆ ਸੂਈ ਬਈ?
ਇਹ ਪਹਿਲੇ ਸੂਏ ਸੂਏ ਜੀ।
ਠੀਕ ਹੈ। ਇਹਨੂੰ ਕਿੰਨਾ ਚਿਰ ਹੋ ਗਿਆ ਅੱਜ ਸੂਈ?
ਇਹਨੂੰ ਅੱਜ ਛੇਵਾਂ ਦਿਨ ਹੈ ਜੀ, ਕੱਟੀ ਇਹਦੇ ਮਗਰ ਹੈ।
ਠੀਕ ਹੈ।
ਹਾਂਜੀ, ਦੁੱਧ ਇਹਦੇ ਥੱਲੇ ਜੀ 9 ਕਿਲੋ ਹੈ ਜੀ, 9 ਲੀਟਰ।
ਦੁੱਧ ਕਿੰਨਾ ਹੋਊਗਾ? ਠੀਕ ਹੈ, 9 ਲੀਟਰ।
ਹਾਂਜੀ,
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹੂਗਾ ਬਈ?
ਇਹਦਾ ਰੇਟ 1.5 ਜੀ।
ਠੀਕ ਹੈ, ਤੋਰ ਵੀਰੇ ਨੂੰ ਵੀ। ਸੋ 1,05,000 ਰੇਟ, ਸੂਆ ਪਹਿਲਾ ਸੂਈ ਹੈ, 9 ਲੀਟਰ ਦੁੱਧ ਇਸ ਟਾਈਮ ਇਹਦੇ ਥੱਲੇ ਹੈਗਾ ਮਿੰਤੀ ਵਾਲਾ, ਤੇ ਇਹਦੇ ਨਾਲ ਇਹ ਕੱਟੀ ਹੈ। ਕੱਟੀ ਦੇ ਲੂਈ ਤੋਂ ਵੀ ਪਤਾ ਲੱਗਦਾ ਹਜੇ ਛੋਟਾ ਬੱਚਾ ਹੈ, 6 ਦਿਨ ਹੋਏ ਆ ਬਾਈ ਦੱਸਦਾ ਸੂਈ ਨੂੰ।
ਉਹ ਇਹ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸਿੰਗ ਬਿਲਕੁਲ ਕੁੰਡਾ ਦੱਸੋ ਤੇ ਰੇਟ ਇਹਦਾ 1,05,000 ਆ। ਤੋਰ ਕੇ ਤੁਹਾਨੂੰ ਦਿਖਾਉਣੇ ਆ। ਦੁੱਧ 9 ਲੀਟਰ ਇਸ ਟਾਈਮ ਹੈਗਾ ਦੱਸੋ। ਬੰਦ ਭਾਵੇਂ ਕੋਈ ਨਹੀਂ ਬਈ, ਬੰਦ ਬੰਦ ਛੱਡ ਦੇ। ਸੋ ਬੱਚੇ ਤੋਂ ਪਸ਼ੂ ਛੇਤੀ ਸਾਈਡ ਤੇ ਜਾਂਦਾ ਨਹੀਂਗਾ।
ਬੱਚਾ ਖੋਲ, ਬੱਚਾ
ਤੁਸੀਂ ਹਵਾਨਾ ਇਹਦਾ ਦੇਖ ਸਕਦੇ ਹੋ।
ਬੱਚਾ ਖੋਲ।
ਉਹ ਕੱਟੀ ਇਹਦੇ ਨਾਲ ਹੈ, ਕੱਟੀ ਨਾਲ ਤੋਰ ਲੈਨੇ ਆ, ਤੁਹਾਨੂੰ ਥੋੜਾ ਸੌਖਾ ਤੁਰ ਕੇ ਦਿਖਾ ਦੂ। ਇਹਦੀ ਵੀ ਕੱਟੀ ਸੋਹਣੀ ਹੈ।
ਆਹ ਇਹਨੂੰ ਲਿਆ।
ਸੋ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ, ਢਾਂਚਾ ਦੇਖ ਲਓ ਤੁਸੀਂ। ਮੋੜ ਲਾ ਗੁਰਪ੍ਰੀਤ ਭਾਈ, ਲਿਆਓ। ਸੋ ਇਹਦਾ ਰੇਟ 1,05,000 ਹੈ। ਇਹਦੇ ਨਾਲ ਕੱਟੀ ਹੈ। ਸਟਰਕਚਰ ਦੀ ਬਣਾਵਟ ਵੀਡੀਓ 'ਚੋਂ ਤੁਸੀਂ ਦੇਖ ਸਕਦੇ ਹੋ। ਬਾਕੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰ ਲਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ। ਤੇ ਇੱਕ ਇਹ ਦੱਸੋ ਮੱਝ ਜਿਹੜੀ ਪਹਿਲਾਂ ਇਹ 'ਚ ਤੁਹਾਨੂੰ ਦਿਖਾਤੀ ਹੈ, ਇਹ ਬਿਲਕੁਲ ਹੀ ਤਾਜ਼ੀ ਸੂਈ ਹੈ ਹਜੇ। ਉਹ ਨਗ ਟੋਟਲ ਇਸ ਵੀਡੀਓ ਦੇ ਵਿੱਚ 4 ਤੁਹਾਨੂੰ ਦਿਖਾਏ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ। ਪਸ਼ੂ ਖਰੀਦਣ ਲੱਗਿਆਂ ਤਸੱਲੀ ਕਰਨਾ ਹੱਕ ਹੁੰਦਾ, ਉਹ ਕਰ ਸਕਦੇ ਹੋ ਤੁਸੀਂ।